ਕੀ ਤੁਸੀਂ ਕਦੇ ਸੋਚਿਆ ਹੈ ਕਿ ਚੰਡੀਗੜ੍ਹ ਦੀਆਂ ਸੜਕਾਂ ਤੇ ਸਾਈਕਲ ਚਲਾ ਕੇ ਅਕੈਡਮੀ ਜਾਣ ਵਾਲਾ ਇੱਕ ਸਧਾਰਨ ਜਿਹਾ ਮੁੰਡਾ, ਜਿਸ ਦੀਆਂ ਜੇਬਾਂ ਖਾਲੀ ਸਨ ਪਰ ਅੱਖਾਂ ਵਿੱਚ ਅਸਮਾਨ ਛੂਹਣ ਦੇ ਸੁਪਨੇ ਸਨ, ਇੱਕ ਦਿਨ ਦੁਨੀਆ ਦੇ ਸਭ ਤੋਂ ਖਤਰਨਾਕ ਬੱਲੇਬਾਜ਼ਾਂ ਲਈ ਕਾਲ ਬਣ ਜਾਵੇਗਾ? ਅੱਜ ਜਦੋਂ ਸਟੇਡੀਅਮ ਵਿੱਚ ਅਰਸ਼ਦੀਪ, ਅਰਸ਼ਦੀਪ ਦੇ ਨਾਅਰੇ ਗੂੰਜਦੇ ਹਨ, ਤਾਂ ਉਸ ਗੂੰਜ ਦੇ ਪਿੱਛੇ ਸਾਲਾਂ ਦੀ ਚੁੱਪ ਰਹਿ ਕੇ ਕੀਤੀ ਗਈ ਮਿਹਨਤ ਲੁਕੀ ਹੋਈ ਹੈ। ਇਹ ਕਹਾਣੀ ਸਿਰਫ cricket ਦੀ ਨਹੀਂ, ਸਗੋਂ ਇਹ ਕਹਾਣੀ ਹੈ ਹਾਰ ਨਾ ਮੰਨਣ ਵਾਲੇ ਉਸ ਜਜ਼ਬੇ ਦੀ, ਜਿਸ ਨੇ ਇੱਕ ਨੌਜਵਾਨ ਨੂੰ ਕੈਨੇਡਾ ਜਾਣ ਦੀ ਟਿਕਟ ਪਾੜ ਕੇ ਭਾਰਤੀ ਟੀਮ ਦੀ ਨੀਲੀ ਜਰਸੀ ਪਹਿਨਣ ਲਈ ਮਜਬੂਰ ਕਰ ਦਿੱਤਾ। ਅਰਸ਼ਦੀਪ ਦੀ ਸਫਲਤਾ ਦੇ ਪਿੱਛੇ ਉਸ ਦੇ ਪਰਿਵਾਰ ਦੀਆਂ ਅਰਦਾਸਾਂ ਅਤੇ ਇੱਕ ਪਿਤਾ ਦੇ ਅਟਲ ਵਿਸ਼ਵਾਸ ਦੀ ਬਹੁਤ ਵੱਡੀ ਭੂਮਿਕਾ ਹੈ। arshdeep Singh ਦਾ ਜਨਮ ਪੰਜ ਫਰਵਰੀ ਉੱਨੀ ਸੌ ਨੜਿੰਨਵੇਂ ਨੂੰ ਮੱਧ ਪ੍ਰਦੇਸ਼ ਦੇ ਗੁਨਾ ਵਿੱਚ ਹੋਇਆ ਸੀ। ਉਸ ਦੇ ਪਿਤਾ ਦਰਸ਼ਨ ਸਿੰਘ punjab ਪੁਲਿਸ ਵਿੱਚ ਸਨ ਅਤੇ ਮਾਤਾ ਬਲਜੀਤ ਕੌਰ ਇੱਕ ਸਧਾਰਨ ਘਰੇਲੂ ਮਹਿਲਾ ਹਨ। ਭਾਵੇਂ ਜਨਮ ਮੱਧ ਪ੍ਰਦੇਸ਼ ਵਿੱਚ ਹੋਇਆ, ਪਰ ਪਰਿਵਾਰ ਜਲਦੀ ਹੀ punjab ਦੇ ਖਰੜ ਵਿੱਚ ਆ ਕੇ ਵਸ ਗਿਆ। ਅਰਸ਼ਦੀਪ ਦਾ ਬਚਪਨ ਖਰੜ ਦੀਆਂ ਗਲੀਆਂ ਵਿੱਚ ਬੀਤਿਆ, ਜਿੱਥੇ ਉਹ ਗਲੀ ਮੁਹੱਲੇ ਦੇ ਬੱਚਿਆਂ ਨਾਲ cricket ਖੇਡਦਾ ਹੁੰਦਾ ਸੀ। ਉਸ ਦੀ ਲੰਬਾਈ ਅਤੇ ਖੱਬੇ ਹੱਥ ਨਾਲ ਗੇਂਦ ਸੁੱਟਣ ਦੀ ਕਲਾ ਨੇ ਬਚਪਨ ਵਿੱਚ ਹੀ ਸਭ ਦਾ ਧਿਆਨ ਖਿੱਚ ਲਿਆ ਸੀ। ਉਸਨੇ ਆਪਣੀ ਸਕੂਲੀ ਪੜ੍ਹਾਈ ਚੰਡੀਗੜ੍ਹ ਦੇ ਪ੍ਰਸਿੱਧ ਗੁਰੂ ਨਾਨਕ ਪਬਲਿਕ ਸਕੂਲ ਤੋਂ ਪੂਰੀ ਕੀਤੀ। ਪੜ੍ਹਾਈ ਵਿੱਚ ਅਰਸ਼ਦੀਪ ਠੀਕ-ਠਾਕ ਸੀ, ਪਰ ਉਸ ਦਾ ਅਸਲੀ ਦਿਲ ਤਾਂ cricket ਦੇ ਮੈਦਾਨ ਵਿੱਚ ਧੜਕਦਾ ਸੀ। ਜਦੋਂ ਉਹ ਤੇਰਾਂ ਸਾਲ ਦਾ ਸੀ, ਤਾਂ ਉਸਨੇ ਚੰਡੀਗੜ੍ਹ ਵਿੱਚ ਕੋਚ ਜਸਵੰਤ ਰਾਏ ਦੀ ਅਕੈਡਮੀ ਵਿੱਚ ਜਾਣਾ ਸ਼ੁਰੂ ਕੀਤਾ। ਇੱਥੋਂ ਹੀ ਉਸ ਦੇ ਪੇਸ਼ੇਵਰ ਸਫ਼ਰ ਦੀ ਸ਼ੁਰੂਆਤ ਹੋਈ। ਪਰ ਸਫਲਤਾ ਦਾ ਇਹ ਰਸਤਾ ਕੰਡਿਆਂ ਨਾਲ ਭਰਿਆ ਹੋਇਆ ਸੀ। ਅਰਸ਼ਦੀਪ ਦੇ ਜੀਵਨ ਵਿੱਚ ਇੱਕ ਅਜਿਹਾ ਮੋੜ ਵੀ ਆਇਆ ਜਦੋਂ ਉਸ ਦਾ ਮਨ ਟੁੱਟ ਚੁੱਕਿਆ ਸੀ। ਸਾਲ ਦੋ ਹਜ਼ਾਰ ਸਤਾਰਾਂ ਦੇ ਆਸ-ਪਾਸ ਉਸ ਨੂੰ ਲੱਗ ਰਿਹਾ ਸੀ ਕਿ cricket ਵਿੱਚ ਉਸ ਦਾ ਭਵਿੱਖ ਧੁੰਦਲਾ ਹੈ, ਕਿਉਂਕਿ ਚੋਣ ਨਹੀਂ ਸੀ ਹੋ ਰਹੀ। ਉਸ ਦਾ ਵੱਡਾ ਭਰਾ ਆਕਾਸ਼ਦੀਪ ਸਿੰਘ ਕੈਨੇਡਾ ਵਿੱਚ ਸੈਟਲ ਸੀ ਅਤੇ ਪਰਿਵਾਰ ਚਾਹੁੰਦਾ ਸੀ ਕਿ ਅਰਸ਼ਦੀਪ ਵੀ ਕੈਨੇਡਾ ਚਲਾ ਜਾਵੇ ਤਾਂ ਜੋ ਜ਼ਿੰਦਗੀ ਸੌਖੀ ਹੋ ਸਕੇ। ਅਰਸ਼ਦੀਪ ਨੇ ਕੈਨੇਡਾ ਜਾਣ ਦੀ ਤਿਆਰੀ ਵੀ ਕਰ ਲਈ ਸੀ ਅਤੇ ਆਇਲਟਸ ਕਰਨ ਬਾਰੇ ਸੋਚ ਰਿਹਾ ਸੀ, ਪਰ ਉਸ ਦੇ ਅੰਦਰ ਦਾ ਕ੍ਰਿਕਟਰ ਇਸ ਫੈਸਲੇ ਤੋਂ ਖੁਸ਼ ਨਹੀਂ ਸੀ। ਉਸ ਦੇ ਪਿਤਾ ਦਰਸ਼ਨ ਸਿੰਘ ਨੇ ਉਸ ਦੀਆਂ ਅੱਖਾਂ ਵਿੱਚ cricket ਲਈ ਜਨੂੰਨ ਦੇਖਿਆ ਅਤੇ ਇੱਕ ਗੱਲ ਕਹੀ ਜਿਸ ਨੇ ਸਭ ਕੁਝ ਬਦਲ ਦਿੱਤਾ। ਉਹਨਾਂ ਕਿਹਾ ਕਿ ਪੁੱਤ, ਤੂੰ ਇੱਕ ਸਾਲ ਹੋਰ ਜੀ ਜਾਨ ਨਾਲ ਮਿਹਨਤ ਕਰ ਲੈ, ਜੇਕਰ ਕੁਝ ਨਾ ਬਣਿਆ ਤਾਂ ਕੈਨੇਡਾ ਚਲੇ ਜਾਈਂ, ਮੈਂ ਤੈਨੂੰ ਨਹੀਂ ਰੋਕਾਂਗਾ। ਇਹ ਉਹ ਪਲ ਸੀ ਜਿਸ ਨੇ ਅਰਸ਼ਦੀਪ ਦੀ ਕਿਸਮਤ ਬਦਲ ਦਿੱਤੀ। ਉਸਨੇ ਸਾਈਕਲ ਚੁੱਕਿਆ ਅਤੇ ਰੋਜ਼ਾਨਾ ਦਸ ਤੋਂ ਪੰਦਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਕੈਡਮੀ ਪਹੁੰਚਣਾ ਸ਼ੁਰੂ ਕੀਤਾ। ਕਈ ਵਾਰ ਉਹ ਪੈਦਲ ਵੀ ਜਾਂਦਾ ਸੀ ਤਾਂ ਜੋ ਪੈਸੇ ਬਚਾ ਸਕੇ। ਉਸ ਦੀ ਮਾਂ ਹਰ ਰੋਜ਼ ਉਸ ਲਈ ਪੌਸ਼ਟਿਕ ਖਾਣਾ ਤਿਆਰ ਕਰਦੀ ਅਤੇ ਗੁਰਦੁਆਰਾ ਸਾਹਿਬ ਜਾ ਕੇ ਸੁੱਖਾਂ ਸੁੱਖਦੀ ਕਿ ਉਸ ਦਾ ਪੁੱਤ ਇੱਕ ਦਿਨ ਦੇਸ਼ ਲਈ ਖੇਡੇ। ਉਸ ਦੀ ਮਿਹਨਤ ਦਾ ਮੁੱਲ ਉਦੋਂ ਪਿਆ ਜਦੋਂ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਉਸ ਨੂੰ ਭਾਰਤ ਦੀ ਅੰਡਰ ਉੱਨੀ ਵਿਸ਼ਵ ਕੱਪ ਟੀਮ ਵਿੱਚ ਚੁਣਿਆ ਗਿਆ। ਭਾਰਤ ਨੇ ਉਹ ਵਿਸ਼ਵ ਕੱਪ ਜਿੱਤਿਆ ਅਤੇ ਅਰਸ਼ਦੀਪ ਦੀਆਂ ਨਜ਼ਰਾਂ ਹੁਣ I P L ਤੇ ਸਨ। ਦੋ ਹਜ਼ਾਰ ਉੱਨੀ ਦੀ I P L ਨਿਲਾਮੀ ਵਿੱਚ ਕਿੰਗਜ਼ ਇਲੈਵਨ punjab ਨੇ ਉਸ ਨੂੰ ਵੀਹ ਲੱਖ ਰੁਪਏ ਦੇ ਬੇਸ ਪ੍ਰਾਈਸ ਤੇ ਖਰੀਦਿਆ। ਪਹਿਲੇ ਕੁਝ ਮੈਚਾਂ ਵਿੱਚ ਹੀ ਉਸਨੇ ਕ੍ਰਿਸ ਗੇਲ ਵਰਗੇ ਦਿੱਗਜਾਂ ਨੂੰ ਪ੍ਰਭਾਵਿਤ ਕੀਤਾ। ਉਸ ਦੀ ਸਭ ਤੋਂ ਵੱਡੀ ਖੂਬੀ ਉਸ ਦੀ ਮਾਨਸਿਕਤਾ ਸੀ। ਉਹ ਦੁਨੀਆ ਦੇ ਸਭ ਤੋਂ ਵੱਡੇ ਬੱਲੇਬਾਜ਼ ਸਾਹਮਣੇ ਵੀ ਘਬਰਾਉਂਦਾ ਨਹੀਂ ਸੀ। ਜਦੋਂ ਉਹ I P L ਵਿੱਚ ਵਿਕਟ ਲੈਂਦਾ ਸੀ, ਤਾਂ ਉਸ ਦੇ ਪਿਤਾ ਸਟੇਡੀਅਮ ਵਿੱਚ ਬੈਠੇ ਆਪਣੀ ਪੱਗ ਉੱਚੀ ਕਰਕੇ ਮਾਣ ਮਹਿਸੂਸ ਕਰਦੇ ਸਨ।
ਅਰਸ਼ਦੀਪ ਹਮੇਸ਼ਾ ਕਹਿੰਦਾ ਹੈ ਕਿ ਜਦੋਂ ਵੀ ਮੈਂ ਮੈਦਾਨ ਤੇ ਹੁੰਦਾ ਹਾਂ, ਮੈਨੂੰ ਆਪਣੇ ਮਾਪਿਆਂ ਦੇ ਸੰਘਰਸ਼ ਯਾਦ ਆਉਂਦੇ ਹਨ। ਅਰਸ਼ਦੀਪ ਦਾ ਅੰਤਰਰਾਸ਼ਟਰੀ ਸਫ਼ਰ ਵੀ ਉਤਾਰ ਚੜ੍ਹਾਅ ਵਾਲਾ ਰਿਹਾ ਹੈ। ਜੁਲਾਈ ਦੋ ਹਜ਼ਾਰ ਬਾਈ ਵਿੱਚ ਇੰਗਲੈਂਡ ਵਿਰੁੱਧ ਆਪਣੇ ਪਹਿਲੇ ਹੀ ਟੀ ਟਵੰਟੀ ਮੈਚ ਵਿੱਚ ਉਸਨੇ ਪਹਿਲਾ ਓਵਰ ਮੇਡਨ ਸੁੱਟ ਕੇ ਰਿਕਾਰਡ ਬਣਾ ਦਿੱਤਾ, ਪਰ ਉਸ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਟ੍ਰੋਲਿੰਗ ਦਾ ਸਾਹਮਣਾ ਵੀ ਕਰਨਾ ਪਿਆ। ਏਸ਼ੀਆ ਕੱਪ ਵਿੱਚ ਪਾਕਿਸਤਾਨ ਵਿਰੁੱਧ ਇੱਕ ਕੈਚ ਛੁੱਟਣ ਕਾਰਨ ਉਸ ਨੂੰ ਨਫ਼ਰਤ ਦਾ ਸ਼ਿਕਾਰ ਹੋਣਾ ਪਿਆ। ਉਸ ਸਮੇਂ ਉਸ ਦਾ ਪਰਿਵਾਰ ਉਸ ਦੀ ਢਾਲ ਬਣ ਕੇ ਖੜਾ ਗਿਆ। ਉਸ ਦੀ ਮਾਂ ਨੇ ਉਸ ਨੂੰ ਫੋਨ ਕਰਕੇ ਕਿਹਾ ਕਿ ਪੁੱਤ, ਘਬਰਾ ਨਾ, ਤੂੰ ਸ਼ੇਰ ਹੈ। ਅਰਸ਼ਦੀਪ ਨੇ ਉਸ ਨਫ਼ਰਤ ਨੂੰ ਆਪਣੀ ਤਾਕਤ ਬਣਾਇਆ ਅਤੇ ਮੈਦਾਨ ਤੇ ਆਪਣੀ ਗੇਂਦਬਾਜ਼ੀ ਨਾਲ ਸਭ ਦਾ ਮੂੰਹ ਬੰਦ ਕਰ ਦਿੱਤਾ। ਸਾਲ ਦੋ ਹਜ਼ਾਰ ਚੌਵੀ ਦਾ ਟੀ ਟਵੰਟੀ ਵਿਸ਼ਵ ਕੱਪ ਅਰਸ਼ਦੀਪ ਲਈ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਉਸਨੇ ਪੂਰੇ ਟੂਰਨਾਮੈਂਟ ਵਿੱਚ ਸਤਾਰਾਂ ਵਿਕਟਾਂ ਲੈ ਕੇ ਭਾਰਤ ਨੂੰ ਵਿਸ਼ਵ ਜੇਤੂ ਬਣਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਦਿੱਤਾ। ਉਹ ਇੱਕੋ ਵਰਲਡ ਕੱਪ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਭਾਰਤੀ ਗੇਂਦਬਾਜ਼ ਬਣਿਆ। ਅੱਜ ਦੇ ਸਮੇਂ ਵਿੱਚ arshdeep Singh ਦੀ ਕੁੱਲ ਸੰਪਤੀ ਅਤੇ ਕਮਾਈ ਬਾਰੇ ਗੱਲ ਕਰੀਏ ਤਾਂ ਉਹ ਕਿਸੇ ਰਾਜੇ ਤੋਂ ਘੱਟ ਨਹੀਂ ਹੈ। ਰਿਪੋਰਟਾਂ ਅਨੁਸਾਰ ਉਸ ਦੀ ਕੁੱਲ ਸੰਪਤੀ ਪਚਵੰਜਾ ਤੋਂ ਪੈਂਹਠ ਕਰੋੜ ਰੁਪਏ ਦੇ ਕਰੀਬ ਹੈ। ਆਈਪੀਐਲ ਵਿੱਚ ਜਿੱਥੇ ਉਹ ਵੀਹ ਲੱਖ ਤੋਂ ਸ਼ੁਰੂ ਹੋਇਆ ਸੀ, ਉੱਥੇ ਹੀ ਹੁਣ ਉਸ ਨੂੰ ਚਾਰ ਕਰੋੜ ਤੋਂ ਵੀ ਵੱਧ ਸਾਲਾਨਾ ਮਿਲਦੇ ਹਨ। B C C I ਦੇ ਗ੍ਰੇਡ ਕੰਟਰੈਕਟ ਅਤੇ ਮੈਚ ਫੀਸ ਤੋਂ ਉਸ ਦੀ ਕਮਾਈ ਕਰੋੜਾਂ ਵਿੱਚ ਹੁੰਦੀ ਹੈ। ਇਸ ਤੋਂ ਇਲਾਵਾ ਉਹ ਕਈ ਵੱਡੇ ਬ੍ਰਾਂਡਾਂ ਲਈ ਇਸ਼ਤਿਹਾਰ ਕਰਦਾ ਹੈ। ਉਸ ਕੋਲ ਚੰਡੀਗੜ੍ਹ ਵਿੱਚ ਇੱਕ ਬੇਹੱਦ ਆਲੀਸ਼ਾਨ ਘਰ ਹੈ, ਜਿੱਥੇ ਉਸਨੇ ਆਪਣੇ ਮਾਪਿਆਂ ਲਈ ਹਰ ਸੁੱਖ ਸਹੂਲਤ ਜੁਟਾਈ ਹੈ। ਉਸ ਕੋਲ ਕਈ ਮਹਿੰਗੀਆਂ ਗੱਡੀਆਂ ਹਨ, ਪਰ ਅਰਸ਼ਦੀਪ ਅੱਜ ਵੀ ਉਹੀ ਨਿਮਰ ਸੁਭਾਅ ਵਾਲਾ ਪੰਜਾਬੀ ਗੱਭਰੂ ਹੈ। ਉਹ ਅਕਸਰ ਕਹਿੰਦਾ ਹੈ ਕਿ ਜਿਸ ਪਿਤਾ ਨੇ ਮੈਨੂੰ ਸਾਈਕਲ ਤੇ ਅਕੈਡਮੀ ਛੱਡਿਆ, ਅੱਜ ਉਹਨਾਂ ਨੂੰ ਮਹਿੰਗੀ ਗੱਡੀ ਵਿੱਚ ਬੈਠੇ ਦੇਖ ਕੇ ਮੈਨੂੰ ਆਪਣੀ ਸਭ ਤੋਂ ਵੱਡੀ ਕਮਾਈ ਮਿਲ ਜਾਂਦੀ ਹੈ। ਉਹ ਅੱਜ ਵੀ ਅਕਸਰ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦਾ ਨਜ਼ਰ ਆਉਂਦਾ ਹੈ। arshdeep Singh ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ ਕਦੇ ਅਜਾਈਂ ਨਹੀਂ ਜਾਂਦੀ ਅਤੇ ਪਰਿਵਾਰ ਦਾ ਸਾਥ ਹੋਵੇ ਤਾਂ ਇਨਸਾਨ ਪੂਰੀ ਦੁਨੀਆ ਜਿੱਤ ਸਕਦਾ ਹੈ।